ਸੰਗਤ ਜੀ, ਜੋ ਆਪ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਅਟਲ ਰਾਏ ਦੀ ਯਾਦ ਵਿੱਚ ਸੰਸੋਭਿਤ ਹੈ। Baba atal Rai Ji ਦਾ ਜਨਮ ਸੰਨ 1619 ਵਿੱਚ ਗੁਰੂ ਕੇ ਮਹਿਲ ਸ੍ਰੀ Amritsar ਸਾਹਿਬ ਵਿਖੇ ਹੋਇਆ। ਆਪ ਜੀ ਛੋਟੀ ਉਮਰੇ ਹੀ ਜੋ ਬਚਨ ਕਰਦੇ ਸੀ, ਉਹ ਪੂਰੇ ਹੋ ਜਾਂਦੇ। ਇਸ ਪ੍ਰਭਾਵ ਕਰਕੇ ਸਾਰੇ ਹੀ ਆਪ ਜੀ ਨੂੰ ਬਾਬਾ ਆਖਿਆ ਕਰਦੇ ਸੀ। ਬਾਬਾ ਅਟਲ ਰਾਏ ਜੀ ਆਪਣੇ ਹਾਣੀ ਬਾਲਕਾਂ ਸਮੇਤ ਮਿਲ ਕਰਕੇ ਖਿੱਦੋ ਖੁੰਡੀ ਦੀ ਖੇਡ ਖੇਡਿਆ ਕਰਦੇ ਸੀ। ਇੱਕ ਦਿਨ ਖੇਡਦਿਆਂ ਖੇਡਦਿਆਂ ਮੀਟੀ ਬਾਲਕ ਮੋਹਨ ਦੇ ਸਿਰ ਆਉਂਦੀ ਹੈ। ਸ਼ਾਮ ਹੋਣ ਜਾਣ ਕਰਕੇ ਬਾਲਕ ਮੋਹਨ ਮੀਟੀ ਅਗਲੇ ਦਿਨ ਦੇਣ ਦਾ ਵਾਅਦਾ ਕਰਦਾ ਹੈ। ਰਾਤ ਮੋਹਨ ਦੇ ਸੱਪ ਲੜ ਜਾਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਅਗਲੇ ਦਿਨ ਜਦੋਂ ਮੋਹਨ ਮਿੱਟੀ ਦੇਣ ਨਹੀਂ ਪੁੱਜਦਾ, ਤਾਂ ਬਾਬਾ ਅਟਲ ਰਾਏ ਜੀ ਆਪਣੇ ਸਾਥੀਆਂ ਸਮੇਤ ਮਿਲ ਕਰਕੇ ਮੋਹਨ ਦੇ ਘਰ ਪਹੁੰਚ ਜਾਂਦੇ ਹਨ। ਜਾ ਕੇ ਦੇਖਦੇ ਹਨ ਕਿ ਮੋਹਨ ਦੇ ਮਾਤਾ ਪਿਤਾ ਵਿਰਲਾਪ ਕਰ ਰਹੇ ਹਨ। ਰੋਂਦੇ ਹੋਏ ਮਾਤਾ ਪਿਤਾ ਨੇ ਬਾਬਾ ਜੀ ਨੂੰ ਸਾਰੀ ਗੱਲ ਦੱਸਣਾ ਕੀਤੀ ਕਿ ਰਾਤ ਸੱਪ ਲੜ ਜਾਣ ਕਰਕੇ ਮੋਹਨ ਦੀ ਮੌਤ ਹੋ ਗਈ ਹੈ। ਤਾਂ ਬਾਬਾ ਜੀ ਅੱਗੇ ਵਧੇ ਤੇ ਹੱਥ ਵਿੱਚ ਫੜੀ ਖੁੰਡੀ ਨੂੰ ਮੋਹਨ ਦੇ ਗਲੇ ਵਿੱਚ ਪਾਇਆ ਅਤੇ ਬਚਨ ਆਖਦੇ ਹਨ ਕਿ ਉੱਠ, ਸਾਡੀ ਮਿੱਟੀ ਦੇ। ਇੰਨਾ ਸੁਣ ਕਰਕੇ ਮੋਹਨ ਸੁਰਜੀਤ ਹੋ ਜਾਂਦਾ ਹੈ, ਉੱਠ ਕੇ ਖੜ੍ਹਾ ਹੋ ਜਾਂਦਾ ਹੈ। ਤਾਂ ਜਿੱਥੇ ਗਮੀ ਦਾ ਮਾਹੌਲ ਸੀ, ਉੱਥੇ ਹੁਣ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ। ਇਹ ਗੱਲ ਸਾਰੇ ਨਗਰ ਵਿੱਚ ਫੈਲ ਜਾਂਦੀ ਹੈ। ਜਦੋਂ ਇਹ ਗੱਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਚੱਲਦੀ ਹੈ, ਤਾਂ ਬਾਬਾ ਅਟਲ ਰਾਏ ਜੀ ਨੂੰ ਬੁਲਾਵਾ ਭੇਜਦੇ ਹਨ। ਬਾਬਾ ਅਟਲ ਰਾਏ ਜੀ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੁੰਦੇ ਹਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਚਨ ਆਖਦੇ ਹਨ ਕਿ ਭਾਣਾਂ ਉਲਟਿਆ ਜੇ। ਇਹ ਗੱਲ ਸੁਣ ਕਰਕੇ ਬਾਬਾ ਅਟਲ ਰਾਏ ਜੀ ਸਮਝ ਜਾਂਦੇ ਹਨ ਅਤੇ ਮੁੜ ਇਸ ਅਸਥਾਨ ਉੱਤੇ ਪਹੁੰਚ ਕਰਕੇ ਚਾਦਰ ਤਾਣ ਕਰਕੇ ਲੇਟ ਜਾਂਦੇ ਹਨ ਅਤੇ ਆਪਣਾ ਸਰੀਰ ਤਿਆਗ ਦਿੰਦੇ ਹਨ। ਇਹ ਭਾਣਾ ਸੰਨ 1628 ਅੱਸੂ ਵੱਦੀ 10 ਨੂੰ ਵਾਪਰਿਆ। ਤਾਂ ਗੁਰੂ ਪਾਤਸ਼ਾਹ ਜੀ ਅਤੇ ਸੰਗਤਾਂ ਸਮੇਤ ਮਿਲ ਕਰਕੇ ਤਿੰਨਾਂ ਦੇ ਸਰੀਰ ਦਾ ਸੰਸਕਾਰ ਇਸ ਜਗ੍ਹਾ ਉੱਤੇ ਕੀਤਾ ਗਿਆ। ਇਸ ਜਗ੍ਹਾ ਉੱਤੇ ਗੁਰੂ ਜੀ ਅਤੇ ਸੰਗਤਾਂ ਸੁਭਾਏਮਾਨ ਸਨ। ਉੱਥੇ ਗੁਰਦੁਆਰਾ ਬਾਰਾਂਦਰੀ ਸੰਸੋਭਿਤ ਹੈ। ਜਦੋਂ ਬਾਬਾ ਜੀ ਨੇ ਆਪਣਾ ਸਰੀਰ ਤਿਆਗਿਆ, ਉਸ ਸਮੇਂ ਤਿੰਨਾਂ ਦੀ ਉਮਰ 9 ਸਾਲ ਸੀ। ਸੰਗਤਾਂ ਪਾਸੋਂ ਸੰਨ 1778 ਵਿੱਚ ਜਿੱਥੇ ਬਾਬਾ ਜੀ ਦੇ ਸਰੀਰ ਦਾ ਸੰਸਕਾਰ ਹੋਇਆ, ਉੱਥੇ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਗਈ। ਅਤੇ ਇਹ ਜੋ ਆਪ ਸੁੰਦਰ ਇਮਾਰਤ ਦੇਖ ਰਹੇ ਹੋ, ਇਹ ਇਮਾਰਤ ਦੀ ਵਿਲੱਖਣਤਾ ਹੈ ਕਿ ਇਹ ਸ੍ਰੀ Amritsar ਸਾਹਿਬ ਜੀ ਦੇ ਅੰਦਰੂਨੀ ਬਾਜ਼ਾਰ ਵਿੱਚੋਂ ਸਭ ਤੋਂ ਉੱਚੀ ਇਮਾਰਤ ਹੈ। ਇਸ ਤੋਂ ਸ੍ਰੀ harmandir Sahib ਜੀ ਦੇ ਬੜੇ ਹੀ ਸੁੰਦਰ ਦਰਸ਼ਨ ਦੀਦਾਰੇ ਹੁੰਦੇ ਹਨ। ਇਹ ਹੈ ਗੁਰਦੁਆਰਾ ਬਾਬਾ ਅਟਲ ਰਾਏ ਜੀ ਦਾ ਇਤਿਹਾਸ। ਉਮੀਦ ਹੈ ਜੇਕਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।